ਬਾਬਾ ਨੌ ਸਿੰਘ ਜੀ ਹੋਏ। ਬਹੁਤ ਸੰਗ ਜਾਣਦੇ ਬੜੇ ਨਹੀਂ ਜਾਣਦੇ। ਜਦੋਂ ਆਪਾਂ ਸ੍ਰੀ ਅਮਰਤ ਸਰਸਬ ਤੋਂ ਸ੍ਰੀ ਤਰਨਤਾਰਨ ਸਾਹਿਬ ਜਾਂਦੇ ਆਂ ਰਸਤੇ ਵਿੱਚ ਬਾਬਾ ਨੌ ਸਿੰਘ ਦੀ ਸਮਾਦ ਪੈਣੀ। ਉੱਥੇ ਸਾਰਿਆਂ ਨੂੰ ਮੱਥਾ ਟੇਕਣਾ ਹੀ ਪੈਂਦਾ। ਕਿਉਂਕਿ ਜੇ ਗੱਡੀ ਐਂ ਲੈ ਗਏ ਫੇਰ ਗੱਡੀ ਪਲਟ ਜੂ ਅੱਗੇ ਜਾ ਕੇ ਖਾਲਸਾ ਦਾ ਉੱਥੇ ਰਾਜ ਆ ਪੂਰਾ। ਉੱਥੇ ਹਰੇਕ ਨੂੰ ਮੱਥਾ ਟੇਕਣਾ ਚਾਹੀਦਾ, ਪੇਟਾ ਚੜਾਉਣੀ ਚਾਹੀਦੀ ਆ। ਦੁਨੀਆ ਹੋਰ ਪਾਸੇ ਚੱਲ ਗਈ ਐ। ਇੱਕ ਵਾਰ ਇੱਕ ਸਿੰਘ ਨੂੰ ਹੁਕਮ ਹੋ ਗਿਆ ਕਹਿੰਦੇ ਭਾਈ ਪੀਪਾ ਕੇ ਉਹਦਾ ਸਿਰ ਤੇ ਚੱਕ ਕੇ ਲੈ ਗਿਆ। ਉੱਥੇ ਲੈ ਕੇ। ਉਹ ਵੀ ਸਿੰਘ ਤਕੜਾ ਸੀ ਪੀਪਾ ਕੇ ਉਹਦਾ ਸਿਰ ਤੇ ਚੱਕ ਕੇ ਲੈ ਗਿਆ। ਬਾਬਾ ਨੌਂ ਸਿੰਘ ਦੇ ਦਰਸ਼ਨ ਹੁੰਦੇ ਸੀ ਉਹ ਸਿੰਘ ਨੂੰ। ਕਹਿੰਦੇ ਸਿੰਘਾ ਮੇਰੀ ਇੱਕ ਇੱਛਾ। ਕਹਿੰਦੇ ਹਾਂ ਬਾਬਾ ਜੀ ਦੱਸੋ। ਕਹਿੰਦੇ ਮੈਂ 93 ਸਾਲ ਦੀ ਉਮਰ 'ਚ ਛੇਦੀ ਪਾਈ ਆ ਭਾਈ। ਕਹਿੰਦੇ ਮੈਂ ਆਪਣੀ ਜ਼ਿੰਦਗੀ 'ਚ 1000 ਸਹਜ ਪਾਠ ਕੀਤਾ। ਆਖੋ ਸਤਨਾਮ। ਉਹਰੇ ਆ ਭਾਈਆਂ ਨੇ ਕਿਸੇ ਨੇ ਇੱਕ ਵੀ ਨਹੀਂ ਕੀਤਾ ਹੋਣਾ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਮੰਨਣ ਵਾਲੇ ਦੀ ਮੈਂ ਗੱਲ ਕਰਦਾ। 1000 ਸਹਿਜ ਪਾਠ ਤੇ ਸਾਧ ਸੰਗਤ ਬਾਬਾ ਜੀ ਕਹਿੰਦੇ ਮੈਂ ਇਹ ਕਹਿਣਾ ਵੀ ਤੂੰ ਕਿੰਨੇ ਕਹਿੰਦੇ ਬਾਬਾ ਜੀ ਮੈਂ ਤਾਂ 101 ਵੀ ਅਰਦਾਸ ਕੀਤੀ ਹੋਈ ਆ ਵੀ 101 ਸਹਿਜ ਪਾਠ ਤਾਂ ਮੈਂ ਕਰ ਦਊਗਾ ਕਹਿੰਦੇ ਜੇ ਮੇਰੀ ਮੰਦੇ ਨਾਲ ਸਾਰਾ ਕੁਝ ਛੱਡ ਦੇ ਬਹਿ ਜਾ ਬਸ ਬਾਰ ਬਾਰ ਜਨਮ ਨਹੀਂ ਮਿਲਦਾ ਹੁੰਦਾ ਭਾਈ ਸਿੰਘਾ 1000 ਸਹਿਜ ਪਾਠ ਤੂੰ ਵੀ ਕਰ ਦੇ ਜੇ ਤਾਂ ਕਰਨ ਐ